ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜੇ ਆ, ਜਿਹੜੇ ਪਾਸੋਂ ਖਨੌਰੀ ਆ ਕੇ ਬਾਰਡਰ ਵੱਲ ਨੂੰ ਤੁਰਦੇ ਆ। ਇਸ ਵਕਤ ਇੱਥੇ ਉਹ ਪੈਟਰੋਲ ਪੰਪ ਹੈ। ਪੈਟਰੋਲ ਪੰਪ ਦੇ ਨਾਲ ਆਪਣਾ ਲੁਧਿਆਣੇ ਦਾ ਜਿਹੜਾ ਜ਼ਿਲ੍ਹਾ, ਉਹਨਾਂ ਦਾ ਕੈਂਪ ਹੈ। ਤਾਂ ਇਕਬਾਲ ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ, ਇਹ ਲਗਾਤਾਰ 13 ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਦੇ ਵਿੱਚ ਨੇ। ਦੇਖੋ, ਇਹਨਾਂ ਤੋਂ ਤੁਰਿਆ ਨਹੀਂ ਜਾਂਦਾ। ਰੋਜ਼ ਫੇਰ ਵੀ ਇਹ ਰਕਸ਼ੇ ਤੇ ਸਪੀਕਰ ਲੈ ਕੇ ਰਾਤ ਨੂੰ ਅਨਾਉਂਸਮੈਂਟ ਕਰਦਾ ਵੀ ਜਾਗਦੇ ਰਹਿਣਾ। ਕਿਸ ਲਈ? ਬਾਪੂ dallewal ਸਾਹਿਬ ਲਈ, ਕਿ ਜੇ ਬਾਪੂ dallewal ਸਾਹਿਬ ਮਰਨ ਵਰਤੇ ਬੈਠਾ ਹੈ ਤਾਂ ਯਾਰ ਮੈਂ ਘਰੇ ਕਿਉਂ ਬੈਠਾ? ਤਾਂ ਇਹ ਭਰਾਵੋ ਮੈਸੇਜ ਅੱਡੋ ਅੱਡ ਤੁਹਾਡੇ ਦਿਲ ਦੇ ਵਿੱਚ ਖੁੱਭਣਾ ਚਾਹੀਦਾ ਹੈ ਕਿ ਅਸੀਂ ਤਾਂ ਤੁਰ ਵੀ ਸਕਦੇ ਹਾਂ, ਬੋਲ ਵੀ ਸਕਦੇ ਹਾਂ, ਤਾਂ ਇਹ ਜਿਹੜਾ ਬੰਦਾ ਤੁਰ ਨਹੀਂ ਸਕਦਾ, ਹੱਥ ਨਾਲ ਸਾਈਕਲ ਚਲਾ ਕੇ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇ ਰਿਹਾ, ਤਾਂ ਆਪਾਂ ਜ਼ਮੀਨਾਂ ਵਾਲੇ, ਆਪਾਂ ਉਹਨਾਂ ਦੇ ਰੇਟ ਲੈਣ ਵਾਸਤੇ ਆ ਮੋਰਚਾ ਚੱਲ ਰਿਹਾ। ਸਰਦਾਰ ਜਗਜੀਤ ਸਿੰਘ dallewal ਅੱਜ 38ਵੇਂ ਦਿਨ ਚ ਹੈ। 38 ਦਿਨ ਕਹਿਣ ਨੂੰ ਠੀਕ ਹੈ, ਸਵਾ ਮਹੀਨਾ ਹੋ ਗਿਆ। ਸਵਾ ਮਹੀਨਾ ਬੰਦਾ ਮਰਨ ਵਰਤੇ ਬੈਠਾ ਤੇ ਫੇਰ ਹਜੇ ਤੱਕ ਅਜੇ ਜਿਹੜੇ ਬਹੁਤ ਲੋਕ ਖਨੌਰੀ ਨਹੀਂ ਆਏ ਹੋਣੇ। ਅਪੀਲ ਹੈ ਕਿ 4 ਜਨਵਰੀ ਨੂੰ ਬਹੁਤ ਵੱਡਾ ਇਕੱਠ ਰੱਖਿਆ। ਕੋਈ ਇਕੱਠ ਨਹੀਂ ਰੱਖਿਆ, ਸਿਰਫ ਜਿਹੜੀ dallewal ਦੀ ਭਾਵਨਾ ਸੀ। dallewal ਨੇ ਸਾਡੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਅੱਜ ਤੱਕ ਹੁਣ ਤੱਕ ਆਉਂਦੇ ਰਹੇ ਨੇ ਵੀ dallewal ਦੇ ਦਰਸ਼ਨ ਕਰਵਾ ਦਿਓ, dallewal ਸਾਹਿਬ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਤਾਂ ਖੁਦ ਉਹਨੇ ਮਨ ਦੀ ਭਾਵਨਾ ਸਾਡੇ ਨਾਲ ਜਤਾਈ ਹੈ ਕਿ ਮੈਂ ਜਿਹੜੇ ਲੋਕ ਨੇ ਤੁਸੀਂ ਇੱਕ ਇਕੱਠ ਰੱਖੋ, ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ। ਤਾਂ ਉਹ 4 ਜਨਵਰੀ ਹੈ। ਅਪੀਲ ਹੈ ਕਿ 4 ਜਨਵਰੀ ਨੂੰ ਖਾਸ ਕਰਕੇ ਪੰਜਾਬ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ ਜਿੱਥੋਂ ਬੱਸ ਟਰੱਕ ਭਰ ਕੇ ਨਾ ਆਵੇ, ਤੇ ਖਨੌਰੀ ਲੱਖਾਂ ਦਾ ਇਕੱਠ ਕਰਕੇ ਤੇ ਇਹ ਸਾਡੇ ਇਕਬਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ, ਇਹਦੇ ਕੰਨੀ ਨਿਗਾਹ ਜ਼ਰੂਰ ਮਾਰ ਲਿਓ, ਜਿਸ ਦੇ ਲੱਤਾਂ ਨਹੀਂ ਤੇ ਰੋਜ਼ ਦਿਨ ਰਾਤ 11 ਮਹੀਨੇ ਇਸ ਮੋਰਚੇ ਦੀ ਸੇਵਾ ਕੀਤੀ ਹੈ, ਪਹਿਰਾ ਦੇ ਰਿਹਾ। ਆਇਓ ਭਰਾਵੋ ਤੇ ਆਪਾਂ ਸਰਕਾਰ ਤੋਂ ਮੰਗਾਂ ਲਾਗੂ ਕਰਵਾ ਲਈਏ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ। ਦੋਸਤੋ, ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਖੜੇ ਆ, ਜਿਹੜੇ ਪਾਸੋਂ ਖਨੌਰੀ ਆ ਕੇ ਬਾਰਡਰ ਵੱਲ ਨੂੰ ਤੁਰਦੇ ਆ। ਇਸ ਵਕਤ ਇੱਥੇ ਉਹ ਪੈਟਰੋਲ ਪੰਪ ਹੈ। ਪੈਟਰੋਲ ਪੰਪ ਦੇ ਨਾਲ ਆਪਣਾ ਲੁਧਿਆਣੇ ਦਾ ਜਿਹੜਾ ਜ਼ਿਲ੍ਹਾ, ਉਹਨਾਂ ਦਾ ਕੈਂਪ ਹੈ। ਤਾਂ ਇਕਬਾਲ ਪਿੰਡ ਖੇਮੂਆਣਾ, ਜ਼ਿਲ੍ਹਾ ਬਠਿੰਡਾ, ਇਹ ਲਗਾਤਾਰ 13 ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਦੇ ਵਿੱਚ ਨੇ। ਦੇਖੋ, ਇਹਨਾਂ ਤੋਂ ਤੁਰਿਆ ਨਹੀਂ ਜਾਂਦਾ। ਰੋਜ਼ ਫੇਰ ਵੀ ਇਹ ਰਕਸ਼ੇ ਤੇ ਸਪੀਕਰ ਲੈ ਕੇ ਰਾਤ ਨੂੰ ਅਨਾਉਂਸਮੈਂਟ ਕਰਦਾ ਵੀ ਜਾਗਦੇ ਰਹਿਣਾ। ਕਿਸ ਲਈ? ਬਾਪੂ dallewal ਸਾਹਿਬ ਲਈ। ਕਿ ਜੇ ਬਾਪੂ dallewal ਸਾਹਿਬ ਮਰਨ ਵਰਤੇ ਬੈਠਾ ਹੈ ਤਾਂ ਯਾਰ ਮੈਂ ਘਰੇ ਕਿਉਂ ਬੈਠਾ? ਤਾਂ ਇਹ ਭਰਾਵੋ ਮੈਸੇਜ ਅੱਡੋ ਅੱਡ ਤੁਹਾਡੇ ਦਿਲ ਦੇ ਵਿੱਚ ਖੁੱਭਣਾ ਚਾਹੀਦਾ ਹੈ ਕਿ ਅਸੀਂ ਤਾਂ ਤੁਰ ਵੀ ਸਕਦੇ ਹਾਂ, ਬੋਲ ਵੀ ਸਕਦੇ ਹਾਂ, ਤਾਂ ਇਹ ਜਿਹੜਾ ਬੰਦਾ ਤੁਰ ਨਹੀਂ ਸਕਦਾ, ਹੱਥ ਨਾਲ ਸਾਈਕਲ ਚਲਾ ਕੇ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇ ਰਿਹਾ, ਤਾਂ ਆਪਾਂ ਜ਼ਮੀਨਾਂ ਵਾਲੇ ਆਪਾਂ ਉਹਨਾਂ ਦੇ ਰੇਟ ਲੈਣ ਵਾਸਤੇ ਆ ਮੋਰਚਾ ਚੱਲ ਰਿਹਾ। ਸਰਦਾਰ ਜਗਜੀਤ singh dallewal ਅੱਜ 38ਵੇਂ ਦਿਨ ਚ ਹੈ। 38 ਦਿਨ ਕਹਿਣ ਨੂੰ ਠੀਕ ਹੈ, ਸਵਾ ਮਹੀਨਾ ਹੋ ਗਿਆ। ਸਵਾ ਮਹੀਨਾ ਬੰਦਾ ਮਰਨ ਵਰਤੇ ਬੈਠਾ ਤੇ ਫਿਰ ਹਜੇ ਤੱਕ ਅਜੇ ਜਿਹੜੇ ਬਹੁਤ ਲੋਕ ਖਨੌਰੀ ਨਹੀਂ ਆਏ ਹੋਣੇ। ਅਪੀਲ ਹੈ ਕਿ 4 ਜਨਵਰੀ ਨੂੰ ਬਹੁਤ ਵੱਡਾ ਇਕੱਠ ਰੱਖਿਆ। ਕੋਈ ਇਕੱਠ ਨਹੀਂ ਰੱਖਿਆ, ਸਿਰਫ ਜਿਹੜੀ dallewal ਦੀ ਭਾਵਨਾ ਸੀ। dallewal ਨੇ ਸਾਡੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਅੱਜ ਤੱਕ ਹੁਣ ਤੱਕ ਆਉਂਦੇ ਰਹੇ ਨੇ ਵੀ dallewal ਦੇ ਦਰਸ਼ਨ ਕਰਵਾ ਦਿਓ, dallewal ਸਾਹਿਬ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਤਾਂ ਖੁਦ ਉਹਨੇ ਮਨ ਦੀ ਭਾਵਨਾ ਸਾਡੇ ਨਾਲ ਜਤਾਈ ਹੈ ਕਿ ਮੈਂ ਜਿਹੜੇ ਲੋਕ ਨੇ ਤੁਸੀਂ ਇੱਕ ਇਕੱਠ ਰੱਖੋ, ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ। ਤਾਂ ਉਹ 4 ਜਨਵਰੀ ਹੈ। ਅਪੀਲ ਹੈ ਕਿ 4 ਜਨਵਰੀ ਨੂੰ ਖਾਸ ਕਰਕੇ ਪੰਜਾਬ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ ਜਿੱਥੋਂ ਬੱਸ ਟਰੱਕ ਭਰ ਕੇ ਨਾ ਆਵੇ ਤੇ ਖਨੌਰੀ ਲੱਖਾਂ ਦਾ ਇਕੱਠ ਕਰਕੇ ਤੇ ਇਹ ਸਾਡੇ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ, ਇਹਦੇ ਕੰਨੀ ਨਿਗਾਹ ਜ਼ਰੂਰ ਮਾਰ ਲਿਓ, ਜਿਸ ਦੇ ਲੱਤਾਂ ਨਹੀਂ ਤੇ ਰੋਜ਼ ਦਿਨ ਰਾਤ 11 ਮਹੀਨੇ ਇਸ ਮੋਰਚੇ ਦੀ ਸੇਵਾ ਕੀਤੀ ਹੈ, ਪਹਿਰਾ ਦੇ ਰਿਹਾ। ਆਇਓ ਭਰਾਵੋ ਤੇ ਆਪਾਂ ਸਰਕਾਰ ਤੋਂ ਮੰਗਾਂ ਲਾਗੂ ਕਰਵਾ ਲਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।